ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਗੱਲ ਕਰਾਂਗੇ ਆਉਂਦੇ ਦਿਨਾਂ ਦੇ ਮੌਸਮ ਦੀ, ਯਾਨੀ ਕਿ 10 ਤੋਂ ਲੈ ਕੇ 15 ਦਸੰਬਰ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਤੱਕ, ਯਾਨੀ ਕਿ 15-20 ਦਿਨ ਪੰਜਾਬ ਦੇ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ 30 ਨਵੰਬਰ ਤੱਕ, ਉਸ ਵਾਰ 15 ਦਸੰਬਰ ਤੱਕ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਕਿਹੜੇ-ਕਿਹੜੇ ਖੇਤਰਾਂ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਮੌਸਮ ਸਾਫ਼ ਰਹੇਗਾ ਤੇ ਪਹਾੜਾਂ ਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ। ਤਾਂ ਜਿਸ ਕਰਕੇ ਜਿਹੜੀਆਂ ਹਵਾਵਾਂ ਲਗਾਤਾਰ ਜਿਹੜੇ ਉੱਤਰ ਤੋਂ ਪੱਛਮ ਦਿਸ਼ਾ ਵੱਲ, ਯਾਨੀ ਕਿ ਠੰਡੀਆਂ ਜਿਹੜੀਆਂ ਹਵਾਵਾਂ ਪਹੁੰਚਣਗੀਆਂ, ਸ਼ੀਤ ਲਹਿਰ ਚੱਲਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ। ਤਾਂ ਕਦੋਂ ਜਿਹੜੇ ਕੜਾਕੇ ਠੰਡ ਪੈਣ ਦੇ ਆਸਾਰ ਨੇ ਤੇ ਕਦੋਂ ਧੁੰਦਾਂ ਦੀ ਵਾਪਸੀ ਹੋ ਸਕਦੀ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ 30 ਨਵੰਬਰ ਤੱਕ, ਯਾਨੀ ਕਿ 29-30 ਨਵੰਬਰ ਤੱਕ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ ਤੱਕ ਆਪਾਂ ਕਹਿ ਸਕਦੇ ਹਾਂ ਕਿ ਮੌਸਮ ਲਗਭਗ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਕੋਈ ਆਉਂਦਾ ਆਪਾਂ ਗੱਲ ਕਰੀਏ ਸਿਸਟਮ ਫਿਲਹਾਲ ਦਿਖਾਈ ਨਹੀਂ ਦੇ ਰਿਹਾ। ਸਿਸਟਮ ਫਿਲਹਾਲ ਪਹਾੜਾਂ ਤੇ ਹੋ ਸਕਦਾ ਕਿ 29-30 ਨੂੰ ਜਾਂ 30 ਨਵੰਬਰ ਦੇ ਆਸ-ਪਾਸ ਹਲਕਾ ਹੈ ਸਿਸਟਮ, ਪੱਛਮੀ ਸਿਸਟਮ, ਜਿਸ ਕਰਕੇ ਕੁਝ ਖੇਤਰਾਂ ਵਿੱਚ ਕਹਿ ਸਕਦੇ ਹਾਂ ਕਿ ਮਾੜੀ ਮੋਟੀ ਬੱਦਲਵਾਈ 29-30 ਨਵੰਬਰ ਦੇ ਆਸ-ਪਾਸ ਵੇਖਣ ਨੂੰ ਮਿਲ ਸਕਦੀ। ਪੰਜਾਬ ਦੇ ਉੱਤਰੀ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਮਾਝਾ ਜਾਂ ਸਰਹੱਦੀ ਇਲਾਕੇ, ਪਾਕਿਸਤਾਨ ਦੇ ਨਾਲ ਲੱਗਦੇ ਖੇਤਰ, ਇੱਥੇ ਕਿਤੇ ਕਿਤੇ ਹੋ ਸਕਦਾ ਹੈ ਕਿ ਬੱਦਲਵਾਈ ਮਾੜੀ ਮੋਟੀ ਕ੍ਰਾਸ ਕਰ ਸਕਦੀ ਹੈ ਤੇ ਬਾਕੀ ਪਹਾੜਾਂ ਦੇ ਥੋੜ੍ਹੇ ਬਹੁਤ ਖੇਤਰਾਂ ਬਰਫ਼ਬਾਰੀ ਹੋਣ ਦੀ ਸੰਭਾਵਨਾ, ਕਿਤੇ ਕਿਤੇ ਉਚੇਰੀ ਜਿਹੜੇ ਇਲਾਕੇ ਤੇ ਹਲਕੇ ਦਰਮਿਆਨੇ ਛਰਾਟੇ ਪੈ ਸਕਦੇ। ਬਾਕੀ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਵਿੱਚ ਕੋਈ ਜ਼ਿਆਦਾ ਇਸ ਦਾ ਪ੍ਰਭਾਵ ਨਹੀਂ ਵੇਖਣ ਨੂੰ ਮਿਲੇਗਾ। ਮੌਸਮ ਲਗਭਗ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਤੋਂ ਉਸ ਵਾਰ 1 ਤੇ 2 ਦਸੰਬਰ ਨੂੰ ਸਿਸਟਮ ਆ ਰਿਹਾ, ਠੀਕ ਹੈ, ਪੱਛਮੀ ਸਿਸਟਮ, ਜਿਸ ਕਰਕੇ ਪੰਜਾਬ ਦੇ ਹੋ ਗਏ ਤੇ ਨਾਲ ਲੱਗਦੇ ਕੁਛ ਹਰਿਆਣਾ, ਰਾਜਸਥਾਨ ਦੇ ਖੇਤਰਾਂ ਵਿੱਚ ਜਿਹੜੀ ਬੱਦਲਵਾਈ ਵੇਖਣ ਨੂੰ ਮਿਲ ਸਕਦੀ, ਕਿਤੇ ਕਿਤੇ ਹਲਕੀ ਜਾਂ ਕਿਤੇ ਕਿਤੇ ਹੋ ਸਕਦਾ ਸੰਘਣੀ ਬੱਦਲਵਾਈ ਦਾ ਦੌਰ ਲੱਗ ਸਕਦਾ। ਬਾਕੀ ਕੋਈ ਜ਼ਿਆਦਾ ਇਸ ਵਿੱਚ ਆਪਾਂ ਗੱਲ ਕਰੀਏ ਮੀਂਹ ਹਨੇਰੀ ਦੇ ਆਸਾਰ ਨਹੀਂ ਰਹਿਣਗੇ। ਬਾਈ ਚਾਂਸ ਹੋ ਸਕਦਾ ਕਿਤੇ ਨਿੱਕੀ ਮੋਟੀ ਜਾਂ ਕਿਣਮਿਣ ਨਿੱਕੇ ਮੋਟੇ ਜਾਂ ਛਰਾਟੇ ਦਰਜ ਕੀਤੇ ਜਾ ਸਕਦੇ। ਜ਼ਿਆਦਾਤਰ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ 2 ਤੋਂ ਲੈ ਕੇ 4, 5, 2, 7 ਦਸੰਬਰ ਤੱਕ ਕਹਿ ਸਕਦੇ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰਾਂ ਤੋਂ ਫਿਰ ਤੋਂ ਜਿਹੜੀ ਆਪਣੀ ਬੱਦਲਵਾਈ ਗੁਜ਼ਰੇਗੀ, ਠੀਕ ਹੈ। ਤਾਂ ਜਿਹੜਾ ਪਹਾੜਾਂ ਤੇ ਸਿਸਟਮ ਲੱਗਣ ਜਾ ਰਿਹਾ ਤੇ ਉਸ ਦਾ ਸਿਸਟਮ ਠੀਕ ਠਾਕ, ਯਾਨੀ ਕਿ ਪਹਾੜਾਂ ਤੇ ਇਸ ਦਾ ਪ੍ਰਭਾਵ ਜਿਹੜਾ ਕਾਫੀ ਹੋ ਸਕਦਾ ਕਿ ਵੇਖਣ ਨੂੰ ਮਿਲ ਜਾਏ, ਠੀਕ ਹੈ। ਤਾਂ ਪਹਾੜਾਂ ਤੇ ਜਿਹੜੀ ਬਰਫ਼ਬਾਰੀ ਹੋਣ ਦੀ ਸੰਭਾਵਨਾ, ਜਿਸ ਕਰਕੇ ਪਹਾੜਾਂ ਤੇ ਬਰਫ਼ਬਾਰੀ ਹੋਵੇਗੀ ਤਾਂ ਪੰਜਾਬ ਵਿੱਚ ਠੰਡੀਆਂ ਜਿਹੜੀਆਂ ਹਵਾਵਾਂ, ਉੱਤਰ ਪੱਛਮ ਪਹਾੜ ਦੀਆਂ ਠੰਡੀਆਂ ਹਵਾਵਾਂ, ਯਾਨੀ ਕਿ ਸ਼ੀਤ ਹਵਾਵਾਂ ਚੱਲਣਗੀਆਂ, ਜਿਸ ਕਰਕੇ ਟੈਂਪਰੇਚਰ ਵਿੱਚ ਗਿਰਾਵਟ ਜਿਹੜੀ ਵੇਖਣ ਨੂੰ ਮਿਲ ਸਕਦੀ। ਤਾਂ ਦਿਨ ਦੇ ਟੈਂਪਰੇਚਰ ਹੋ ਸਕਦੇ ਕਿ 1-2 ਡਿਗਰੀ ਥੱਲੇ ਆ ਸਕਦੇ ਨੇ। ਤਾਂ ਕੋਈ ਆਪਾਂ ਗੱਲ ਕਰੀਏ ਜ਼ਿਆਦਾ ਇਸ ਵਿੱਚ ਗਿਰਾਵਟ ਹੋਣ ਦੇ ਆਸਾਰ ਨਹੀਂ। ਦਿਨ ਦੇ ਟੈਂਪਰੇਚਰ ਹੋ ਸਕਦੇ ਕਿ 1-2 ਡਿਗਰੀ ਥੱਲੇ ਆ ਸਕਦੇ, ਪਰ ਜ਼ਿਆਦਾ ਕੋਈ ਠੰਡ, ਕੜਾਕੇ ਠੰਡ ਪੈਣ ਦੇ ਆਸਾਰ ਨਹੀਂ ਰਹਿਣਗੇ। 6-7 ਦਸੰਬਰ ਤੱਕ ਮੌਸਮ ਠੀਕ ਠਾਕ ਆ। ਹੋ ਸਕਦਾ ਕਿ ਦੁਪਹਿਰ ਵੇਲੇ ਜਿਹੜੀ ਮੱਧਮ ਜਿਹੀ ਧੁੱਪ ਕੁਝ ਇਲਾਕਿਆਂ ਵੇਖਣ ਨੂੰ ਮਿਲ ਸਕਦੀ ਹੈ। ਬਾਕੀ ਮੌਸਮ ਲਗਭਗ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਕੋਈ ਜ਼ਿਆਦਾ ਕੜਾਕੇ ਠੰਡ ਪੈਣ ਦੇ ਆਸਾਰ ਨਹੀਂ ਰਹਿਣਗੇ। ਟੈਂਪਰੇਚਰ ਹੋ ਸਕਦਾ ਕਿ 20 ਡਿਗਰੀ ਥੱਲੇ ਆ ਸਕਦੇ ਹਨ, ਠੀਕ ਹੈ, 7 ਦਸੰਬਰ ਤੋਂ ਬਾਅਦ। ਤੇ ਉਸ ਤੋਂ ਪਹਿਲਾਂ ਜਿਹੜੇ ਹੋਣਗੇ ਟੈਂਪਰੇਚਰ 20 ਪਲੱਸ, ਯਾਨੀ ਕਿ 21-22 ਤੋਂ ਲੈ ਕੇ 23-24, ਕਿਤੇ 24-25 ਡਿਗਰੀ ਆ ਦਿਨ ਦੇ ਦਰਜ ਕੀਤੇ ਜਾ ਸਕਦੇ। ਰਾਤ ਦੇ ਟੈਂਪਰੇਚਰ 9, 8, 9 ਤੋਂ ਲੈ ਕੇ 10 ਤੋਂ ਲੈ ਕੇ 11, 12 ਡਿਗਰੀ ਤੱਕ ਰਹਿਣ ਦੇ ਆਸਾਰ ਰਹਿਣਗੇ। ਤਾਂ ਮੀਂਹ ਹਨੇਰ ਦੇ ਗੱਲ ਕਰੀਏ ਤਾਂ ਪੰਜਾਬ ਵਿੱਚ ਕੋਈ ਜ਼ਿਆਦਾ ਜਾਂ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰਾਂ ਵਿੱਚ ਕੋਈ ਜ਼ਿਆਦਾ ਮੀਂਹ ਹਨੇਰ ਦੇ ਆਸਾਰ ਨਹੀਂ ਰਹਿਣਗੇ। ਫਿਰ ਵੀ ਬਾਈ ਚਾਂਸ ਹੋ ਸਕਦਾ ਕਿ ਬੱਦਲਵਾਈ ਕ੍ਰਾਸ ਕਰਨ ਦੇ ਨਾਲ ਕਿਤੇ ਕਿਤੇ ਹੋ ਸਕਦਾ ਕਿ ਬੱਦਲਵਾਈ ਸੰਘਣੀ, ਠੀਕ ਹੈ, ਥੋੜਾ ਸਿਸਟਮ ਬਣ ਸਕਦਾ, ਯਾਨੀ ਕਿ ਕਿਤੇ ਕਿਤੇ ਹੋ ਸਕਦਾ ਨਿੱਕੀ ਮੋਟੀ ਕਾਰਵਾਈ ਹੋ ਸਕਦੀ, ਕਿਤੇ ਕਿਤੇ ਹਲਕੇ ਜਾਂ ਇੱਕ ਦੋ ਖੇਤਰਾਂ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ। ਲਗਭਗ 7 ਦਸੰਬਰ ਤੱਕ ਮੌਸਮ ਲਗਭਗ 70 ਤੋਂ 80% ਖੇਤਰਾਂ ਵਿੱਚ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਉਸ ਤੋਂ ਬਾਅਦ 10 ਦਸੰਬਰ ਤੱਕ ਮੌਸਮ ਲਗਭਗ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਫਿਰ ਤੋਂ ਹੋ ਸਕਦਾ ਕਿ ਇੱਕ ਹਲਕਾ ਸਿਸਟਮ ਪਹਾੜਾਂ ਤੇ ਪਹੁੰਚ ਸਕਦਾ, ਜਿਸ ਕਰਕੇ ਪੰਜਾਬ ਦੇ ਥੋੜ੍ਹੇ ਬਹੁਤ ਖੇਤਰਾਂ 'ਚ ਬੱਦਲਵਾਈ ਕ੍ਰਾਸ ਕਰ ਸਕਦੀ। ਜ਼ਿਆਦਾਤਰ ਮੌਸਮ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰਾਂ ਵਿੱਚ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਕੋਈ ਮੀਂਹ ਹਨੇਰ ਦੇ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। ਹੋ ਸਕਦਾ ਬੱਦਲਵਾਈ ਕ੍ਰਾਸ ਕਰੇਗੀ, ਇੱਕ ਅੱਧੇ ਖੇਤਰ, ਇੱਕ ਅੱਧੇ ਜ਼ਿਲ੍ਹੇ ਦੇ ਕੁਝ ਇਲਾਕਿਆਂ ਵਿੱਚ ਸੰਭਾਵਨਾ ਨਿੱਕੀ ਮੋਟੀ ਕਿਣਮਿਣ ਜਾਂ ਹਲਕੇ ਛਰਾਟੇ ਪੈ ਸਕਦੇ। ਜ਼ਿਆਦਾਤਰ ਮੌਸਮ ਸਾਫ਼ ਖੁਸ਼ਕ ਰਹਿਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤੇ ਉਸ ਤੋਂ ਬਾਅਦ 15 ਦਸੰਬਰ ਤੋਂ ਬਾਅਦ, ਠੀਕ ਹੈ, ਸਿਸਟਮ ਲੱਗਣੇ ਸ਼ੁਰੂ ਹੋਣਗੇ, ਯਾਨੀ ਕਿ 15 ਦਸੰਬਰ ਤੋਂ ਲੈ ਕੇ ਤੇ 30 ਆਪਾਂ ਗੱਲ ਕਰੀ ਜਿਹੜਾ ਮਹੀਨਾ ਜਿਹੜਾ ਐਂਡ ਰਹਿ ਗਏ ਨੇ ਦਿਨ, ਠੀਕ ਹੈ, ਦਸੰਬਰ ਦੇ, ਇਸ ਵਿੱਚ ਦੋ ਸਿਸਟਮ ਆ ਸਕਦੇ ਨੇ, ਠੀਕ ਹੈ, ਤਾਂ ਇੱਕ ਜਾਂ ਦੋ ਪੱਕੇ ਆਉਣਗੇ ਤੇ ਜੋ ਕਿ ਕਾਫੀ ਜਿਹੜੇ ਆਪਾਂ ਗੱਲ ਕਰੀਏ ਵਧੀਆ ਜਿਹੜੇ ਮੀਂਹ ਪੈ ਸਕਦੇ ਨੇ, ਕਾਫੀ ਜਿਹੜੇ ਦਰਮਿਆਨੇ ਤੋਂ ਕਿਤੇ ਕਿਤੇ ਹੋ ਸਕਦਾ ਕਿ ਵਧੀਆ ਜਿਹੜਾ ਮੀਂਹ ਪੈ ਸਕਦਾ, ਦਰਮਿਆਨੇ ਤੋਂ ਤੇਜ਼ ਮੀਂਹ ਦੇ ਝੱਟਾਂ ਲੱਗ ਸਕਦੀਆਂ ਨੇ ਤੇ ਕਾਫੀ ਖੇਤਰਾਂ ਵਿੱਚ ਆਸਾਰ ਰਹਿਣਗੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰਾਂ 'ਚ ਪੱਛਮੀ ਸਿਸਟਮ ਪਹੁੰਚਣਗੇ, ਠੀਕ ਹੈ, 15 ਦਸੰਬਰ ਤੋਂ ਬਾਅਦ। ਤੋਂ 15 ਦਸੰਬਰ ਤੱਕ ਲਗਭਗ ਮੌਸਮ ਜ਼ਿਆਦਾਤਰ ਠੀਕ ਠਾਕ ਹੈ, ਫਿਰ ਵੀ ਹੋ ਸਕਦਾ ਕਿ ਬੱਦਲਵਾਈ ਕ੍ਰਾਸ ਕਰੇ, ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਹੈ, ਠੀਕ ਹੈ, ਬਿਨਾਂ ਅਪਡੇਟ ਤੋਂ ਆਪਣੇ ਹੋ ਸਕਦਾ ਕਿ ਨਿੱਕੀ ਮੋਟੀ ਕਾਰਵਾਈ ਹੋ ਸਕਦੀ। ਬਾਕੀ ਇਸ ਵਿੱਚ ਕੋਈ ਜ਼ਿਆਦਾ ਆਪਾਂ ਗੱਲ ਕਰੀਏ ਮੀਂਹ ਹਨੇਰ ਦੇ ਆਸਾਰ ਨਹੀਂ ਰਹਿਣਗੇ। ਬਾਕੀ ਸਿਸਟਮ ਜੇਕਰ ਵੱਧਦੇ ਨੇ, ਘਟਦੇ ਨੇ, ਠੀਕ ਹੈ, ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਤਾਂ ਠੰਡ ਵਿੱਚ ਫਿਲਹਾਲ ਆਪਾਂ ਗੱਲ 5-6 ਦਸੰਬਰ ਦਾ ਕੋਈ ਜ਼ਿਆਦਾ ਇਸ ਵਿੱਚ ਠੰਡ ਦੇ ਆਸਾਰ ਨਹੀਂ ਰਹਿਣਗੇ। 6 ਦਸੰਬਰ ਤੋਂ ਬਾਅਦ ਟੈਂਪਰੇਚਰ ਵਿੱਚ ਗਿਰਾਵਟ, ਰਾਤ ਤੇ ਦਿਨ ਦੇ ਟੈਂਪਰੇਚਰ ਗਿਰਾਵਟ ਵੇਖਣ ਨੂੰ ਮਿਲੇਗੀ, ਜਿਸ ਕਰਕੇ ਹੋ ਸਕਦਾ ਕਿ ਦੁਪਹਿਰ ਵੇਲੇ ਬੱਦਲਵਾਈ ਕ੍ਰਾਸ ਕਰੇਗੀ, ਜਿਸ ਕਰਕੇ ਧੁੱਪ ਨਾ ਲੱਗਣ ਦੇ ਨਾਲ ਠੰਡ ਵਿੱਚ ਵਾਧਾ ਹੋਵੇਗਾ। ਤੇ ਠੀਕ ਹੋ ਸਕਦਾ ਹੈ ਕਿ ਹੌਲੀ ਹੌਲੀ ਜਿਵੇਂ ਜਿਵੇਂ ਅਗਾਂਹ ਦਿਨ ਦਸੰਬਰ ਦੇ ਅਗਾਂਹ ਜਾਣਗੇ, ਠੀਕ ਹੈ, ਤਾਂ ਠੰਡ ਵਿੱਚ ਹੋਰ ਵਾਧਾ ਹੋਣ ਦੇ ਆਸਾਰ ਨੇ। ਦਸੰਬਰ ਹੋ ਗਿਆ ਤਾਂ ਉਸ ਤੋਂ ਜਨਵਰੀ, ਇਹ 2 ਮਹੀਨੇ ਹੁੰਦੇ ਨੇ ਜਿਹੜੇ ਕਾਫੀ ਜਿਹੜੀ ਠੰਡ, ਕੜਾਕੇ ਠੰਡ ਪੈਂਦੀ, ਧੁੰਦਾਂ ਦੀ ਇਸ ਵਿੱਚ ਆਪਾਂ ਗੱਲ ਕਰੀਏ ਵਾਪਸੀ ਹੋਵੇਗੀ। 5 ਤੋਂ ਬਾਅਦ ਜੇ ਧੁੰਦਾਂ ਕਾਫੀ ਜਿਹੜੇ ਵੱਡੇ ਪੱਧਰ ਤੇ ਵੇਖਣ ਨੂੰ ਮਿਲ ਸਕਦੀਆਂ ਨੇ। ਤਾਂ ਫਿਲਹਾਲ ਬਾਕੀ ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਕੋਈ ਵੀ ਨਵੀਂ ਅਪਡੇਟ ਮਿਲੇਗੀ, ਜਾਣਕਾਰੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।